ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਜੀ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਮੁੱਖ ਮੁਕਾਬਲਾ ਸਾਡਾ ਸਾਡੇ ਨਾਲ ਹੀ ਆ। ਅਸੀਂ ਨਵੇਂ ਆਏ ਆ ਤੇ ਬਹੁਤ ਮਿਹਨਤ ਕਰ ਰਹੇ ਆ ਤੇ ਅਸੀਂ ਆਪਣੇ ਆਪ ਨੂੰ ਰੱਖ ਕੇ ਆਪਣੇ ਨਾਲ ਹੀ ਮੁਕਾਬਲਾ ਕਰ ਰਹੇ ਆ ਤੇ ਵਾਹਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਹੋਵੇ, ਬਸ ਇਹੀ ਅਰਦਾਸ ਹੈ।
ਹੂੰ ਚਾਲੀ ਸਰਪੰਚ ਤੁਹਾਡੇ ਨਾਲ ਚੱਲਦੇ ਨੇ, ਤੁਸੀਂ ਕਿਹਾ ਪੰਚਾਇਤਾਂ ਸਾਡੀਆਂ ਨੇ, ਪਰ ਪੰਚਾਇਤਾਂ ਦੇ ਪਿੱਛੇ ਆਵਾਮ ਜਿਹੜਾ ਆ, ਲੋਕ ਹੈ, ਉਹ ਹੈਗੇ ਨੇ ਨਾਲ? ਸਰਪੰਚਾਂ ਦੇ ਕਹਿਣ ਤੇ ਵੋਟ ਤੁਹਾਨੂੰ ਲੱਗਦਾ ਵੀ ਪੋਲ ਹੋਊਗੀ?
ਬਿਲਕੁਲ ਜੀ, ਸਰਪੰਚ ਵੀ ਉਹ ਨੇ ਜਿਹੜੇ ਸਰਕਾਰ ਦੇ ਸਤਾਏ ਹੋਏ ਨੇ, ਜਿਨ੍ਹਾਂ ਨੇ ਸਰਕਾਰ ਨੇ ਜਿਨ੍ਹਾਂ ਨਾਲ ਧੱਕੇਸ਼ਾਹੀ ਕੀਤੀ ਆ, ਤੇ ਅਸੀਂ ਤਾਂ ਸਾਡਾ ਆਜ਼ਾਦ ਗਰੁੱਪ ਜਿਹੜਾ ਸੀਗਾ ਉਹ ਧੱਕੇਸ਼ਾਹੀ ਵਿਰੋਧੀ ਖੜਾ ਹੋਇਆ ਸੀਗਾ ਤੇ ਅਸੀਂ ਹੁਣ ਵੀ ਧੱਕੇਸ਼ਾਹੀ ਵਿਰੋਧੀ ਖੜੇ ਆ।
ਹੂੰ ਹੂੰ
ਤੇ ਜਿਹੜੇ ਸਰਪੰਚ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਪਿੱਛੇ ਜਿਹੜੇ ਲੋਕ ਆ, ਬਿਲਕੁਲ ਜੀ, ਸਾਰੇ ਸੂਝਵਾਨ ਨੇ, ਸਾਰੇ ਪੜ੍ਹੇ ਲਿਖੇ ਨੇ, ਸੂਝਵਾਨ ਨੇ ਸਾਰੇ, ਤੇ ਉਹਨਾਂ ਦੇ ਪਿੱਛੇ ਜਿੰਨੇ ਵੀ ਆ ਸਾਰੇ ਸਾਨੂੰ ਵੋਟ ਪਾਉਣਗੇ ਤੇ ਸਾਨੂੰ ਜਿਤਾਉਣ ਦਾ ਹੌਸਲਾ ਵੀ ਦੇ ਰਹੇ ਨੇ।
ਹੂੰ ਜਿਵੇਂ ਤੁਸੀਂ ਕਿਹਾ ਕਿ ਨਵੇਂ ਆਏ ਆ, ਮਤਲਬ ਇਲੈਕਸ਼ਨ ਲੜਨੀ ਕਿਵੇਂ ਲੜਨੀ ਆ, ਲੋਕਾਂ 'ਚ ਵਿਚਰਨਾ, ਮਤਲਬ ਕਿਹੋ ਜਿਹਾ ਐਕਸਪੀਰੀਅੰਸ ਹੈ?
ਹਾਂਜੀ, ਮੈਂ ਦੱਸ ਦਵਾਂ ਕਿ ਅਸੀਂ ਬਹੁਤੇ ਸਿਆਸਤ 'ਚ ਹੈਗੇ ਨਹੀਂ ਆ ਤੇ ਨਾ ਸਾਨੂੰ ਸਿਆਸਤ ਆਉਂਦੀ ਆ।
ਹੂੰ ਹੂੰ ਜੀ
ਬਿਲਕੁਲ ਸਿੰਪਲ ਜਿਹੇ ਆ, ਸਿੰਪਲ ਪਰਿਵਾਰ ਤੋਂ ਆ, ਧਰਮੀ ਫੌਜੀ ਪਰਿਵਾਰ ਤੋਂ ਆ, ਤੇ ਅਸੀਂ ਜਿਸ ਤਰ੍ਹਾਂ ਲੋਕਾਂ ਵਿੱਚ ਵਿਚਰ ਰਹੇ ਆ, ਕੋਈ ਉਹਨਾਂ ਨੂੰ ਅਸੀਂ ਧੋਖੇ 'ਚ ਨਹੀਂ ਰੱਖ ਰਹੇ, ਕੋਈ ਜਿਹੜੀ ਅਸੀਂ ਉਹਨਾਂ ਨੂੰ ਜੋ।
ਹੂੰ।